ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੂਰਾ ਸੋ ਪਹਿਚਾਨੀ ਐ ਜੋ ਲਰੈ ਦਿਨ ਕਹੇਤ ਪੁਰਜਾ ਪੁਰਜਾ ਕਟ ਮਰੈ ਕਬੂ ਨਾ ਛਾਡੇ ਖੇਤ ਅੱਜ ਅਸੀਂ ਗੱਲ ਕਰਾਂਗੇ ਭਾਈ ਸੰਗਤ ਸਿੰਘ ਜੀ ਬਾਰੇ ਕੌਣ ਸਨ ਭਾਈ ਸੰਗਤ ਸਿੰਘ ਜੀ ਸਿੱਖ ਇਤਿਹਾਸ ਵਿੱਚ ਉਹਨਾਂ ਦਾ ਸਥਾਨ ਕੀ ਹੈ ਭਾਈ ਸੰਗਤ ਸਿੰਘ ਜੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਬਚਪਨ ਦੇ ਹੀ ਸਾਥੀ ਉਹ ਗੁਰੂ ਜੀ ਤੋਂ ਉਮਰ ਵਿੱਚ ਤਕਰੀਬਨ 4 ਮਹੀਨੇ ਛੋਟੇ ਸਨ ਅਤੇ ਉਹਨਾਂ ਦਾ ਜਨਮ ਵੀ ਪਟਨਾ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਹੋਇਆ। ਉਹਨਾਂ ਦੇ ਪਿਤਾ ਭਾਈ ਰਣੀਆਂ ਜੀ ਅਤੇ ਮਾਤਾ ਬੀਬੀ ਅਮਰੋ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਅਨਨ ਸੇਵਕ ਸਨ। ਗੁਰੂ ਤੇਗ ਬਹਾਦਰ ਸਾਹਿਬ ਸਨ 1663 ਈਸਵੀ ਵਿੱਚ ਸੰਸਾਰ ਦੇ ਕਲਿਆਣ ਵਾਸਤੇ ਉਹਨਾਂ ਨੂੰ ਪਰਮਾਤਮਾ ਦੀ ਇਬਾਦਤ ਕਰਾਉਣ ਵਾਸਤੇ ਪ੍ਰਚਾਰ ਦੌਰੇ ਲਈ ਯਾਤਰਾ ਦਾ ਦੌਰ ਆਰੰਭ ਕਰਦੇ ਨੇ। ਜੀ ਹਾਂ ਭਾਈ ਰਣੀਆਂ ਜੀ ਅਤੇ ਬੀਬੀ ਅਮਰੋ ਜੀ ਗੁਰੂ ਜੀ ਦੇ ਪਰਿਵਾਰ ਦੇ ਨਾਲ ਹੀ ਪਟਨਾ ਦੀ ਧਰਤੀ ਤੇ ਉਹਨਾਂ ਦੀ ਸੇਵਾ ਵਿੱਚ ਟਿਕੇ ਰਹੇ ਬੀਬੀ ਅਮਰੋਜੀ ਅਤੇ ਮਾਂ ਦਾ ਨਾਨਕੀ ਜੀ ਮਾਤਾ ਗੁਜਰੀ ਦੀ ਸੇਵਾ ਵਿੱਚ ਲੱਗੇ ਰਹੇ ਇਹ ਨਹੀਂ ਨਹੀਂ 25 ਅਪ੍ਰੈਲ ਸਨ 1667 ਈਸਵੀ ਦੇ ਵਿੱਚ ਉਹਨਾਂ ਦੇ ਘਰ ਭਾਈ ਸੰਗਤ ਸਿੰਘ ਜੀ ਦਾ ਜਨਮ ਹੋਇਆ ਜੀ ਹਾਂ ਇਸੇ ਪਵਿੱਤਰ ਸਥਾਨ ਉੱਪਰ 4 ਮਹੀਨੇ ਪਹਿਲਾਂ 22 ਦਸੰਬਰ ਸਨ 1666 ਈਸਵੀ ਨੂੰ ਦਸ਼ਮੇਸ਼ ਪਿਤਾ ਤਾਨਗੁਰ ਗੋਬਿੰਦ ਸਿੰਘ ਪਾਸ਼ਾ ਜੀ ਦਾ ਆਗਮਨ ਹੋਇਆ ਬਾਲਕ ਗੋਬਿੰਦ ਰਾਏ ਜੀ ਪਟਨਾ ਸ਼ਹਿਰ ਵਿੱਚ ਅਨੇਕਾਂ ਹੀ ਚੋਜ ਕਰਦੇ ਆਪਣੇ ਸਾਥੀਆਂ ਨਾਲ ਮਿਲ ਕੇ ਕਈ ਪ੍ਰਕਾਰ ਦੀਆ ਖੇਡਾਂ ਖੇਡਦੇ ਮਨਸੂਈ ਜੰਗਾ ਯੁੱਧ ਕਰਦੇ ਜੀਹਾਂ ਭਾਈ ਸੰਗਤ ਸਿੰਘ ਜੀ ਉਹਨਾਂ ਦੇ ਨਾਲ ਹੀ ਰਹਿੰਦੇ ਭਾਈ ਸੰਗਤ ਜੀ ਨੇ ਵੀ ਗੁਰੂ ਜੀ ਦੀ ਆਗਿਆ ਅਨੁਸਾਰ ਸ਼ਸਤਰ ਵਿੱਦਿਆ ਅਤੇ ਯੁੱਧ ਵਿੱਤਿਆ ਦੇ ਵਿੱਚ ਪਰਵੀਨਤਾ ਹਾਸਲ ਕਰ ਲਈ ਸੀ ਇਸ ਦੇ ਨਾਲ ਹੀ ਉਹਨਾਂ ਨੇ ਮਾਲਵੇ ਦੇ ਇਲਾਕੇ ਵਿੱਚ ਜਾ ਕੇ ਸਿੱਖੀ ਦਾ ਪ੍ਰਚਾਰ ਕੀਤਾ ਅਤੇ ਲੋਕਾਂ ਨੂੰ ਗੁਰੂ ਜੀ ਦੇ ਦਰਸਾਏ ਮਾਰਗ ਉੱਤੇ ਚੱਲਣ ਦੀ ਪ੍ਰੇਰਣਾ ਦਿੱਤੀ ਗੁਰੂ ਜੀ ਦੇ ਉਦੇਸ਼ਾ ਬਾਰੇ ਸੰਗਤਾਂ ਨੂੰ ਜਾਨੂ ਕਰਵਾਇਆ ਐਨਾਈ ਨੇ ਭਾਈ ਸੰਗਤ ਸਿੰਘ ਜੀ ਦਾ ਤਾਂ ਸਾਰਾ ਪਰਿਵਾਰ ਹੀ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਆ ਟਿਕਿਆ ਸੀ। ਉਹਨਾਂ ਦੇ ਪਿਤਾ ਪਾਈ ਰਣੀਆਂ ਜੀ, ਉਹਨਾਂ ਦੇ ਚਾਚਾ ਭਾਈ ਜੋਧ, ਉਹਨਾਂ ਦੇ ਭਰਾ ਭਾਈ ਸੰਤਾ, ਉਹਨਾਂ ਦੇ ਚਚੇਰੇ ਭਰਾ ਭਾਈ ਲੱਖਾ ਤੇ ਭਾਈ ਹਜ਼ਾਰਾ ਸ਼ਸਤਰ ਵਿੱਦਿਆ ਵਿੱਚ ਬੜੇ ਯੋਧੇ ਬਣ ਗਏ ਸਨ। ਜੀ ਹਾਂ, ਗੁਰੂ ਸਾਹਿਬ ਦੀ ਆਗਿਆ ਅਨੁਸਾਰ ਉਹ ਸ਼ਸਤਰ ਵਿੱਦਿਆ ਵਿੱਚ ਇੰਨੇ ਕੁਨਪੁਨ ਹੋ ਗਏ ਸਨ ਕਿ ਉਹ ਗੁਰੂ ਸਾਹਿਬ ਜੀ ਦੇ ਬੜੇ ਪਿਆਰੇ ਸਿੱਖ ਬਣ ਗਏ ਸਨ। ਭਾਈ ਸੰਗਤ ਸਿੰਘ ਜੀ ਅਤੇ ਭਾਈ ਸੰਤ ਸਿੰਘ ਜੀ ਗੁਰੂ ਜੀ ਦੇ ਉਦੇਸ਼ਾਂ ਨੂੰ ਦਿਲੋਂ ਜਾਣਨਲ ਮੰਦੇ ਸਨ ਉਹਨਾਂ ਨੂੰ ਇਹ ਵੀ ਪਤਾ ਸੀ ਗੁਰੂ ਸਾਹਿਬ ਦੀਆਂ ਭਵਿੱਖ ਦੀਆਂ ਯੋਜਨਾਵਾਂ ਨੂੰ ਉਹ ਚੰਗੀ ਤਰ੍ਹਾਂ ਸਮਝ ਲੈਂਦੇ ਸਨ ਉਹਨਾਂ ਨੇ ਜਾਣ ਲਿਆ ਸੀ ਕਿ ਗੁਰੂ ਜੀ ਇੱਕ ਵੱਡੇ ਸੰਘਰਸ਼ ਲਈ ਸਿੱਖਾਂ ਨੂੰ ਤਿਆਰ ਕਰ ਰਹੇ ਨੇ ਉਹਨਾਂ ਨੇ ਮਾਨੀ ਮਨ ਵਿੱਚ ਆਪਣਾ ਸਾਰਾ ਕੁਝ ਗੁਰੂ ਜੀ ਨੂੰ ਅਰਪਣ ਕਰ ਦਿੱਤਾ ਸੀ ਸਮਾਂ ਆਇਆ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਘੇਰਾ ਪਿਆ ਸਰਸਾ ਨਦੀ ਤੇ ਪਰਿਵਾਰ ਵਿਛੜਿਆ ਪਰੰਤੂ ਫਿਰ ਵੀ ਗੁਰੂ ਜੀ ਤੋਂ ਕੁਰਬਾਨ ਹੋਣ ਵਾਲੇ ਸਿੱਖ ਗੁਰੂ ਦੇ ਪਿਆਰੇ ਸਿੱਖ ਗੁਰੂ ਨਾਲੀ ਸਫ਼ਰ ਵਿੱਚ ਚੱਲਦੇ ਰਹੇ ਅਖੀਰ ਚਮਕੋੜ ਸਾਹਿਬ ਦੀ ਧਰਤੀ ਤੇ ਜਾ ਡੇਰਾ ਕੀਤਾ 22 ਦਸੰਬਰ ਸਨ 1704 ਈਸਵੀ ਨੂੰ ਇੱਕ ਅਦੁੱਤੀ ਜੰਗ ਸ਼ੁਰੂ ਹੋਈ ਜੀ ਹਾਂ ਇਹ ਉਹ ਅਦੁੱਤੀ ਜੰਗ ਜਿਸ ਜੰਗ ਦੇ ਵਿੱਚ ਇੱਕ ਪਿਤਾ ਦੀਆਂ ਅੱਖਾਂ ਦੇ ਸਾਹਮਣੇ ਪੁੱਤਰ ਸ਼ਹੀਦ ਹੋਣਗੇ 22 ਦਸੰਬਰ ਸਨ 1704 ਈਸਵੀ ਨੂੰ ਉਹ ਜੰਗ ਸ਼ੁਰੂ ਹੋਈ ਇੱਕ ਪਾਸੇ 40 ਸਿੱਖ ਤੋ ਗੁਰੂ ਕੇ ਪੁੱਤਰ ਤੇ ਦੂਜੇ ਪਾਸੇ ਹਜ਼ਾਰਾਂ ਦੀ ਗਿਣਤੀ ਵਿੱਚ ਫੌਜ ਉਹ ਵੀ ਹਥਿਆਰਾਂ ਦੇ ਨਾਲ ਬਿਲਕੁਲ ਲੈ ਸਾਰਾ ਦਿਨ ਜੰਗ ਚੱਲਦੀ ਰਹੀ ਜੀ ਹਾਂ ਐਸੇ ਜੰਗ ਵਿੱਚ ਗੁਰੂ ਸਾਹਿਬ ਦੇ ਦੋ ਲਖਤੇ ਜਿਗਰ ਤਨ ਬਾਬਾ ਅਜੀਤ ਸਿੰਘ ਜੀ ਤਨ ਬਾਬਾ ਜੁਝਾਰ ਸਿੰਘ ਜੀ ਆਪਣੀਆਂ ਪਿਤਾ ਦੀਆਂ ਅੱਖਾਂ ਦੇ ਸਾਹਮਣੇ ਜਿਨ੍ਹਾਂ ਨੇ ਸ਼ਹਾਦਤਾਂ ਜਾਂ ਦਿੱਤਾ ਐਨਾ ਹੀ ਨਹੀਂ ਗੁਰੂ ਕੇ ਪਿਆਰੇ ਭਾਈ ਹਿੰਮਤ ਸਿੰਘ ਭਾਈ ਮੋਹਕਮ ਸਿੰਘ ਭਾਈ ਸਾਹਿਬ ਸਿੰਘ ਉਹਨਾਂ ਨੇ ਵੀ ਗੁਰੂ ਦੀਆਂ ਅੱਖਾਂ ਦੇ ਸਾਹਮਣੇ ਸ਼ਹੀਦੀ ਜਾਮ ਪੀਤੀ। ਸਮਾਂ ਆਇਆ ਭਾਈ ਦਇਆ ਸਿੰਘ ਅਤੇ ਹੋਰ ਸਿੰਘਾਂ ਵੱਲੋਂ ਗੁਰਮਤਾ ਕੀਤਾ ਗਿਆ ਕਿ ਗੁਰੂ ਸਾਹਿਬ ਤੁਸੀਂ ਇਸ ਗੜੀ ਦੇ ਵਿੱਚੋਂ ਨਿਕਲ ਜਾਓ। ਕਿਸੇ ਸੁਰੱਖਤ ਥਾਂ ਤੇ ਚਲੇ ਜਾਓ। ਕਿਉਂਕਿ ਜੇਕਰ ਤੁਸੀਂ ਸੁਰੱਖਤ ਨਿਕਲ ਗਏ ਤੇ ਸਾਡੇ ਵਰਗੇ ਅਨੇਕਾਂ ਸਿੰਘ ਹੋਰ ਸਜਾ ਸਕਦੇ ਹੋ। ਜੇਕਰ ਤੁਸੀਂ ਭਾਣਾ ਵਰਤਾ ਗਏ ਤੇ ਸਾਡੇ ਵਰਗੇ ਕੌਣ ਤਿਆਰ ਕਰੇਗਾ? ਗੁਰੂ ਸਾਹਿਬ ਨੇ ਉਸ ਵੇਲੇ ਭਾਈ ਸੰਗਤ ਸਿੰਘ ਜੀ ਨੂੰ ਆਪਣੀ ਕਲਗੀ ਸ਼ਸਤਰ ਵਸਤਰ ਅਤੇ ਜ਼ਿਬਾ ਬਖਸ਼ੀ ਇਹ ਮੁਗਲ ਫੌਜ ਨੂੰ ਭਲੇਖਾ ਦੇਣ ਲਈ ਕੀਤਾ ਗਿਆ ਸੀ ਭਾਈ ਸੰਗਤ ਸਿੰਘ ਦੀ ਸ਼ਕਲ ਗੁਰੂ ਜੀ ਨਾਲ ਕਾਫੀ ਮਿਲਦੀ ਸੀ ਗੁਰੂ ਜੀ ਨੇ ਖੁਦ ਭਾਈ ਸੰਗਤ ਸਿੰਘ ਜੀ ਦੇ ਸਿਰ ਉੱਪਰ ਕਲਗੀ ਸਜਾਈ ਅਤੇ ਭਾਈ ਸਾਹਿਬ ਨੂੰ ਤੀਰ ਕਮਾਨ ਅਤੇ ਹੋ ਸ਼ਸਤਰ ਲੈ ਕੇ ਗੱਡੀ ਉੱਪਰ ਤੋਰਿਆ ਜੀ ਹਾਂ ਰਾਤ ਦੇ ਹਨੇਰੇ ਵਿੱਚ ਗੁਰੂ ਜੀ ਅਤੇ ਭਾਈ ਦਿਆ ਸਿੰਘ ਜੀ ਭਾਈ ਧਰਮ ਸਿੰਘ ਜੀ ਭਾਈ ਮਾਨ ਸਿੰਘ ਜੀ ਗੱਡੀ ਵਿੱਚੋਂ ਨਿਕਲ ਕੇ ਮਾਛੀਵਾੜੇ ਵਿੱਚ ਪਹੁੰਚ ਗਏ ਇੱਧਰ ਅਗਲੇ ਦਿਨ ਪਿੱਛੇ ਗੱਡੀ ਵਿੱਚ ਬਾਕੀ ਰਹੇ ਸਿੰਘ ਭਾਈ ਸੰਗਤ ਸਿੰਘ ਦੀ ਅਗਵਾਈ ਵਿੱਚ ਬੜੀ ਸ਼ੁਰਮਗਤੀ ਅਦੇ ਸਿੱਦਕ ਦੇ ਨਾਲ ਲੜਤੇ ਹੋਏ ਸ਼ਹਾਦਤ ਦਾ ਜਾਮ ਪੀ ਗਏ ਇਸ ਤਰ੍ਹਾਂ ਭਾਈ ਸੰਗਤ ਸਿੰਘ ਜੀ ਸਿੱਖ ਇਤਿਹਾਸ ਵਿੱਚ ਇੱਕ ਅਜੇ ਸੂਰਬੀਰ ਨਿਰਤਰਕ ਯੋਧੇ ਨੇ ਜਿਨ੍ਹਾਂ ਨੂੰ ਸਤਗੁਰਾਂ ਦੇ ਸ਼ਸਤਰ ਬਸਤਰ ਜਿਗਾ ਕਲਗੀ ਪ੍ਰਾਪਤ ਕਰਨ ਦਾ ਮਾਨ ਹੋਇਆ ਹੈ ਸੋ ਗੁਰੂ ਕੀ ਪਿਆਰੀ 사త్సੰਗਤ ਜੀ اے ਸੀ ਸ਼ਹੀਦੀ ਸਫਰ ਦੇ ਵਿੱਚ ਉਸ ਮਰਜੀਵੜੇ ਯੋਧੇ ਦੀ ਦਾਸਤਾ ਜੋ ਸਾਡੇ ਇਤਿਹਾਸ ਖਸਰੋਤਾ ਦੇ ਵਿੱਚ ਦਰਜ ਹੈ ਭਾਈ ਸਾਹਿਬ ਭਾਈ ਸੰਗਤ ਸਿੰਘ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ